ਪਿਛਲੇ ਦਿਨੀਂ ਕਰਮਜੀਤ ਸਿੰਘ ਉਰਫ ਕਮੀ ਦੀ ਗੱਡੀ ਤੇ ਗੋਲੀਆਂ ਮਾਰਨ ਵਾਲੇ ਦੋ ਵਿਅਕਤੀਆਂ ਬਸ਼ੀਰ ਖਾਂ ਪੁੱਤਰ ਸਦੀਕ ਵਾਸੀ ਧੌਲਾ ਮਾਜਰਾ ਥਾਣਾ ਮਲੌਦ, ਗਗਨਦੀਪ ਸਿੰਘ ਪੁੱਤਰ ਸੰਸਾਰ ਸਿੰਘ ਵਾਸੀ ਪਿੰਡ ਹਰਚੰਦਰਪੁਰਾ ਥਾਣਾ ਸਦਰ ਧੂਰੀ ਨੂੰ ਦੋ ਪਿਸਤੌਲਾਂ, ਚਾਰ ਰਾਊਂਡ ਤੇ ਮੋਟਰਸਾਈਕਲ ਸਮੇਤ ਕਾਬੂ ਕੀਤਾ। ਐਸਐਸਪੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਗੈਂਗਸਟਰ ਬੂਟਾ ਖਾਨ ਉਰਫ ਬੱਗਾ ਪਿੰਡ ਤਖਰ ਨੂੰ ਉਕਤ ਮੁਕੱਦਮੇ ਵਿੱਚ ਬਠਿੰਡਾ ਜੇਲ੍ਹ ਚੋਂ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਕੇ ਪੁੱਛਗਿੱਛ ਕੀਤੀ ਤਾਂ ਇਹਨਾਂ ਨੂੰ ਵੀ ਮੁਕੱਦਮੇ ਵਿੱਚ ਮੁਕੱਦਮੇ ਵਿੱਚ ਨਾਮਜ਼ਦ ਕੀਤਾ।
ਸੀਗੀ ਗੱਗਾ ਬੱਗਾ ਖਾਨ ਦੇ ਕਹਿਣ ਦੇ ਉੱਤੇ, ਤੇ ਇਹਨਾਂ ਕੋਲੋਂ ਜੋ ਵਾਰਦਾਤ ਵਿੱਚ ਅ, ਦੋ ਪਿਸਟਲ ਜਿਨ੍ਹਾਂ ਦੇ ਦੁਆਰਾ ਫਾਇਰਿੰਗ ਕੀ ਫਾਇਰਿੰਗ ਹੋਈ ਸੀਗੀ, ਉਹ ਵੀ ਰਿਕਵਰ ਹੋ ਗਏ ਨੇ। ਮੋਟਰਸਾਈਕਲ ਐਂਡ ਚਾਰ ਜ਼ਿੰਦਾ ਲਾਈਵ ਰਾਉਂਡਸ, ਉਹ ਵੀ ਅ, ਜਿਹੜੇ ਰਿਕਵਰ ਹੋਏ। ਅ, ਬੱਗਾ ਖਾਨ ਦੀ ਕੋਈ ਪਰਸਨਲ ਰੰਜਿਸ਼ ਸੀਗੀ ਅ, ਕਰਮਜੀਤ ਸਿੰਘ ਨਾਲ, ਅ, ਜਿਹਦਾ ਕਰਕੇ ਇਹ ਫਾਇਰਿੰਗ ਹੋਈ ਹੈ।
ਅ, ਬੱਗਾ ਖਾਨ ਤੇ ਕਿੰਨੇ ਕੁ ਜਿਹੜੇ ਹੈਗੇ ਮੁਕੱਦਮੇ ਕਾਹਦੇ ਕਾਹਦੇ ਅ, ਦਰਜ ਹੈਗੇ ਆ ਜੀ, ਕਿੰਨੇ ਕਿੰਨੇ ਅੰਦਾਜ਼ਾ?
ਅ, ਹੁਣ ਤੱਕ ਉਹਦੇ ਤੇ ਕੁੱਲ ਅ, ਚੁਰੰਜਾ ਮੁਕੱਦਮੇ ਦਾਇਰ ਨੇ, ਇਹ ਅਲੱਗ-ਅਲੱਗ ਧਾਰਾ ਸੇ ਨੇ। ਤੇ ਅ, ਬਾਕੀ ਜਿਹੜਾ ਬਸ਼ੀਰ ਹੈ, ਉਹਦੇ ਤੇ ਛੇ ਮੁਕੱਦਮੇ ਨੇ। ਜਿਹੜਾ ਗਗਨਦੀਪ ਹੈ, ਉੱਤੇ ਤਿੰਨ ਪਹਿਲਾਂ ਅਪਰਾਧਿਕ ਮੁਕੱਦਮੇ।